ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ YouTube channel ਉੱਤੇ। ਅੱਜ ਪਹੁੰਚੇ ਜੀ ਆਪਾਂ ਚੜਿੱਕ ਮੰਡੀ, ਜੋ ਕਿ ਮੰਡੀ ਲੱਗੀ ਹੋਈ ਹੈ ਮੈਂ ਇੱਥੇ ਸਾਰੇ ਪਸ਼ੂਆਂ ਦੀ, ਮੱਝਾਂ, ਗਾਵਾਂ, ਬੱਕਰੀਆਂ। ਤੇ ਉੱਥੇ ਮਿਲਿਆ ਆਪਾਂ ਨੂੰ ਬਾਈ ਰਾਜੂ ਦਿੜਬਾ, ਜੋ ਕਿ ਬਾਈ ਆਪਣਾ ਬਹੁਤ ਮਸ਼ਹੂਰ ਹੈਗਾ। ਤੇ ਬਾਈ ਦੀ ਆਪਾਂ ਨੇ ਮਤਲਬ ਗੱਲਾਂ ਬਾਤਾਂ ਕਰਾਂਗੇ ਬਾਈ ਨਾਲ, ਤੋਂ ਬਹੁਤ ਆਪਾਂ ਨੂੰ ਪਸੰਦ ਆਉਂਦੀਆਂ ਨੇ ਤੇ ਆਪਾਂ ਹਰੇਕ ਮੰਡੀ ਤੇ ਦੇਖਦੇ ਹਾਂ ਬੱਕਰੀਆਂ ਨੂੰ, ਬੱਕਰੀਆਂ ਬਾਰੇ ਇਹਨਾਂ ਨੂੰ ਬਹੁਤ ਨੌਲੇਜ ਹੈਗੀ।
ਉਧਰ ਖੋਲੀ ਤੇ ਧਰ ਦੋ ਗੈਰ ਨੂੰ ਚੱਕ ਕੇ, ਖੋਲੀ ਤੇ ਧਰ ਦੇ ਚੱਕ ਕੇ
ਸਤਿ ਸ੍ਰੀ ਅਕਾਲ ਬਾਈ ਰਾਜੂ।
ਸਤਿ ਸ੍ਰੀ ਅਕਾਲ
ਸਿਕੰਦਰ।
ਤੇ ਹਾਂ, ਤੇ ਆਪਾਂ ਮਤਲਬ ਜਿਹੜੀ ਇਹ ਬੱਕਰੀਆਂ ਵਾਲੀ ਕਿੱਤਾ ਹੈਗਾ, ਇਹ ਤੁਸੀਂ ਬੱਕਰੀਆਂ ਦਾ ਜਿਹੜਾ ਸੀਮਨ ਵਗੈਰਾ, ਬਰੀਡ ਵਗੈਰਾ, ਤੁਸੀਂ ਇਹ ਤੇ ਮਤਲਬ ਵਿਚਰਦੇ ਹੋ ਮੰਡੀਆਂ ਦੇ ਵਿੱਚ, ਤੁਸੀਂ ਇਹ ਤੇ ਦਰਸ਼ਕਾਂ ਨੂੰ ਗੱਲਾਂ ਬਾਤਾਂ ਦੱਸੋ ਵੀ ਇਹ ਕਿਵੇਂ ਤੁਹਾਨੂੰ ਮਤਲਬ ਇਹਦੇ ਬਾਰੇ ਨੌਲੇਜ।
ਜੀ, ਸਤਿ ਸ੍ਰੀ ਅਕਾਲ ਜੀ। ਹਾਂ ਜੀ, ਹਾਂ ਜੀ, ਹਾਂ ਜੀ। ਨੌਲੇਜ ਤਾਂ ਜੀ ਐਂ ਹੈ ਵੀ ਬੱਕਰੀਆਂ ਦਾ ਜਿਹੜਾ ਵੀ ਕੋਈ ਕੰਮ ਕਰਦਾ ਬੰਦਾ, ਵੀ ਚੰਗੀ ਨਸਲ ਪੈਦਾ ਕਰੋ।
ਹਾਂਜੀ ਹਾਂਜੀ, ਹਾਂ,
ਮੀਂਗਣਾ ਮਾੜੀ ਦੀਆਂ ਵੀ ਚੱਕਣੀਆਂ, ਚੰਗੀ ਦੀਆਂ ਵੀ ਚੱਕਣੀਆਂ।
ਚੰਕੀ ਦੇ ਵੀ ਚੰਗਣੀਆਂ।
ਹੁਣ ਅਸੀਂ ਪਾਲੀਆਂ ਜਿਹੜੇ ਪੁਰਾਣੇ, ਅਸੀਂ ਬੱਕਰੀਆਂ ਪਹਿਲੇ ਦਿਨੋਂ ਚੰਗੀਆਂ ਹੀ ਰੱਖਦੇ ਹਾਂ, ਮਾੜੀ ਤਾਂ ਕੋਈ ਨਹੀਂ ਰੱਖਦਾ।
ਚੰਗੀ ਰੱਖਦੇ ਹੋ। ਹਾਂ
ਸੁਰਮਾ ਤਾਂ ਹਰੇਕ ਪਾਉਣ ਜਾਣਦੀ ਹੈ, ਪਰ ਮਟਕਾਇਆ ਕਿਸੇ ਕਿਸੇ ਤੋਂ ਜਾਂਦਾ ਹੈ।
ਹਾਂ ਹਾਂ, ਠੀਕ ਹੈ।
ਠੀਕ ਹੈ ਨਾ ਗੱਲ? ਵੀ ਸੁਰਮਾ ਪਾਉਣਾ ਜੇ ਮਟਕਾ ਕੇ ਵੀ ਦਿਖਾਇਆ ਕਰੋ ਵੀ ਐ ਮਟਕਦਾ ਹੈ।
ਹਾਂ, ਐਂ ਮਟਕਦਾ,
ਵੀ ਬੱਕਰੀਆਂ ਤਾਂ ਰੀਸ ਸਾਡੀ ਹਰੇਕ ਕਰ ਲੈਂਦਾ।
ਇਹ ਤਾਂ ਹੈਗਾ,
ਜਿਹੜੇ ਪਾਲੀ ਨੇ ਪੁਰਾਣੇ ਬੱਕਰੀਆਂ ਦਾ ਖਾਨਦਾਨੀ ਉਹੀ ਰੱਖਦੇ ਨੇ।
ਉਹੀ ਰੱਖਦੇ ਨੇ,
ਹੁਣ ਹਰੇਕ ਬੰਦਾ ਕਹਿੰਦਾ ਵੇਲੇ ਚੰਗੀਆਂ ਨੇ ਫਲਾਣੀ, ਚੰਗੀਆਂ ਦੇ ਘਰ ਵੀ ਬਹੁਤ ਦੂਰ ਨੇ ਬਾਈ।
ਬਹੁਤ ਦੂਰ ਨੇ,
ਚੰਗੀਆਂ ਨਸਲਾਂ ਤੇ ਪੈਸੇ ਬਹੁਤ ਲੱਗਦੇ।
ਪੈਸੇ ਬਹੁਤ ਲੱਗਦੇ ਨੇ।
ਹੁਣ ਪਹਿਲਾਂ ਤੂੰ ਦੂਰ ਨਾ ਜਾ, ਬਾਈ ਤੇ ਆ ਜਾ, ਜਿਹੜੇ ਨੇ ਮੇਲਾ ਕਰਾਇਆ ਸਨੀ ਗਿੱਲ ਸਰਦਾਰ ਨੇ।
ਹਾਂ, ਸਨੀ ਗਿੱਲ ਨੇ।
ਹੁਣ ਹਰੇਕ ਸਾਡੇ ਅਗਲਾ ਕਹਿੰਦਾ ਬਈ ਸਨੀ ਸਰਦਾਰ, ਸਨੀ ਸਰਦਾਰ ਜਿਹੜੇ ਝੰਡੇ ਗੱਡ ਗਏ ਹਰੇਕ ਤੋਂ ਨਹੀਂ ਗੱਡੇ ਜਾਂਦੇ।
ਨਾ, ਉਹ ਨਹੀਂ ਕੱਢੇ ਜਾਂਦੇ।
ਸਨੀ ਕਿੱਥੋਂ ਬਣ ਜੂ? ਤਾਂ ਸਰਦਾਰ ਲੋਕ ਆ ਯਾਰ, ਉਹਦੀ ਰੀਸ ਤਾਂ ਅਸੀਂ ਨਹੀਂ ਕਰਦੇ।
ਹੂੰ।
ਉਹ ਤਾਂ ਦਾਣੇ ਪਾ ਦੂ, ਘਿਓ ਖਵਾ ਦੂ, ਬੱਕਰੀਆਂ ਨੂੰ ਮੱਖਣੀ ਪਾ ਦੂ।
ਮੱਖਣੀ ਪਾ ਦੂ,
ਕਿਉਂ ਬਈ ਸਾਤੋਂ ਤਾਂ ਸਾਡੇ ਗਰੀਬਾਂ ਤੋਂ ਬੱਕਰੀਆਂ ਸਾਡੇ ਬਹੁਤ ਨੇ, ਸਾਤੋਂ ਤਾਂ ਸਾਡੇ ਗਰੀਬਾਂ ਤੋਂ ਜਵਾਕ ਨਹੀਂ ਪੜਦੇ।
ਬੱਕਰੀਆਂ ਬਹੁਤ ਨੇ।
ਪਹਿਲਾਂ ਤਾਂ ਕਿਸੇ ਦਾ ਕੱਛਾ ਪਾਟ ਗਿਆ, ਕਿਸੇ ਦੀ ਪਜਾਮੀ ਪਾਟ ਗਈ, ਹੈ ਕਿਸੇ ਲੜਕੀ ਦਾ ਸੀਸਾ ਮੁੱਕ ਗਿਆ, ਕਿਸੇ ਦਾ ਕੰਘਾ ਟੁੱਟ ਗਿਆ।
ਹਾਂ, ਤੇ
ਦੱਸ ਉਹ ਤਾਂ ਕਹੂਗੀ ਮੈਨੂੰ ਸੁਰਖੀ ਵੀ ਲਿਆ ਦੇ, ਪਾਊਡਰ ਵੀ ਲਿਆ ਦੇ। ਅੱਜ ਕੱਲ੍ਹ ਤੈਨੂੰ ਪਤਾ ਵੀ ਹਾਰ ਸ਼ਿੰਗਾਰ ਹਰੇਕ ਹੀ ਕਰਦਾ, ਬੱਚਾ ਆਪਣਾ ਕਿਹੜਾ ਨਹੀਂ ਕਰਦਾ।
ਇਹ ਤਾਂ ਹਰੇਕ। ਹੂੰ
ਦੂਜੀ ਗੱਲ, ਸਾਡੇ ਘਰਾਂ 'ਚ ਖਰਚੇ ਕਿੰਨੇ ਨੇ, ਛੋਟੇ ਤੋਂ ਲੈ ਕੇ ਬੜੇ ਆ ਮੁੱਢਾਂ ਤੱਕ ਵੀ ਬੜੇ ਬੜੇ ਐਡੇ ਐਡੇ ਮੋਬਾਈਲ ਚੱਕੀ ਫਿਰਦੇ ਨੇ।
ਹੂੰ ਹੂੰ।
ਖਰਚਾ ਤਾਂ ਉਹਨਾਂ ਤੇ ਵੀ ਹੈ।
ਹਰੇਕ ਤੇ।
ਇੱਕ ਇੱਕ ਘਰ ਦੇ ਸਾਡੇ ਖਰਚਾ ਫੁੱਲ ਹੈ।
ਹੂੰ
ਗਰੀਬ ਅਸੀਂ ਬੰਦੇ ਆ, ਸਰਦਾਰਾਂ ਦੀਆਂ ਕਰਦੇ ਅਸੀਂ ਰੀਸਾਂ, ਤਾਂ ਹੀ ਪੈ ਗਈਆਂ ਸਾਡੀਆਂ ਘੜੀਸਾਂ।
ਹੂੰ ਹੂੰ।
ਵੀ ਅਸੀਂ ਤਾਂ ਇਹ ਕਹਿੰਦੇ ਆ ਵੀ ਹਰੇਕ ਬੰਦਾ ਬੱਕਰੀ ਲੈ ਤਾਂ ਲੈਂਦਾ, ਸਾਂਭਣੀ ਬੜੀ ਔਖੀ ਹੈ।
ਸਾਹਮਣੇ ਬਹੁਤ ਔਖੀ ਹੈ ਇਹਦੀ ਸੰਭਾਲ, ਬਹੁਤ ਔਖੀ ਹੈ ਜੀ।
ਆਹ ਜਿਹੜੀ ਬੈਠੇ ਨੇ ਪੁਰਾਣੇ ਖਾਨਦਾਨੀ ਬੰਦੇ ਨੇ ਇਹ ਦੋਏ, ਅਸੀਂ ਤਾਂ ਇੱਕ ਇਹਨਾਂ ਦੇ ਚੇਲੇ ਬਾਲਕ ਹੀ ਸਮਝ ਲਓ।
ਹੂੰ ਹੂੰ ਹੂੰ।
ਤੂੰ ਵੀ ਹੁਣ ਅੱਜ ਦਾ ਰੱਖਦਾ।
ਚਲੋ ਕੋਈ ਨਹੀਂ ਜੀ, ਵੀ ਮਤਲਬ ਰਾਤ ਦੇ ਕੱਲ ਦੇ ਬੱਦੋਂ ਬਦੀਨ ਹੁੰਦੇ ਫਿਰਦੇ ਨੇ। ਰਾਤ ਵੀ ਇਹਨਾਂ ਨੇ ਬੈਠ ਕੇ ਹੀ ਕੱਢਤੀ। ਅੱਖਾਂ ਦੇ ਵਿੱਚ ਦੀ ਲਾਟ ਲਿਕੜ ਗਈ ਇਹਨਾਂ ਦੇ, ਵੀ ਕੋਈ ਚੋਰ ਨਾ ਲੈ ਜੇ, ਕੁੱਤਾ ਨਾ ਖਾ ਜੇ।
ਇਹ ਤਾਂ
ਬੱਕਰੀ ਦੀ ਸਾਂਭ ਸੰਭਾਲ ਬਹੁਤ ਹੈ।
ਬਹੁਤ ਹੈ ਜੀ।
ਜੇ ਦੁੱਧ ਚਵਾਈ ਮੁਕਾਬਲੇ ਚ ਆਏ ਨੇ ਵਿਚਾਰੇ, ਜਿੱਤ ਕੇ ਜਾਣ, ਢੋਲ ਢਮਾਕੇ ਵੱਜਦੇ ਜਾਣ, ਕਿੱਡਾ ਖੁਸ਼ੀ ਦਾ ਨਗਾਰਾ ਵੱਜੂਗਾ।
ਹਾਂ ਹਾਂ, ਖੁਸ਼ੀ ਦਾ। ਹਾਂ ਹਾਂ,
ਜੇ ਹੁਣ ਹਾਰ ਗਏ ਤਾਂ ਇਹਨਾਂ ਦੀ ਹਾਰ ਟੁੱਟ ਜੂ, ਕਿੱਥੋਂ ਆਉਣਗੇ ਗਾਹਾਂ ਨੂੰ?
ਹਾਂ ਟੁੱਟ ਜੂਗੀ, ਨਾ ਇਹ ਨਹੀਂ ਆਇਆ ਨਾ।
ਵੀ ਉਹ ਗੱਲ ਹੈ, ਕਹਿੰਦਾ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਿ ਗਈ ਇਕੱਲੀ।
ਹੂੰ
ਰੀਸ ਹਰੇਕ ਕਰਦਾ ਜਿੱਤ ਹਾਰ ਦੀ।
ਹੂੰ ਹੂੰ।
ਮਾੜੀ ਕੋਈ ਲੈ ਕੇ ਆਇਆ ਉਹਨੇ ਬੱਕਰੀ?
ਨਾ, ਸਾਰੀ ਚੰਗੀਆਂ ਨੇ।
ਹਰੇਕ ਕਹਿੰਦਾ ਮੈਂ ਐਨ ਵਧੀਆ ਵਾਲ ਕੱਢ ਕੇ ਲਿਆਇਆ ਮੋਚਨੇ ਚੋਂ ਪੱਟ ਕੇ, ਵਧੀਆ ਤੋਂ ਵਧੀਆ ਹੈ।
ਹੂੰ। ਹਾਂ ਹਾਂ ਹਾਂ।
ਵੀ ਕੋਈ ਮਾੜਾ ਨਹੀਂ ਕਹੂੰਦਾ, ਤਾਂ ਕਹਿਣਾ ਵੀ ਬਰੀਡ ਤੇ ਕੰਮ ਕਰੋ, ਪੈਸੇ ਲਾਉਣ ਵਕਤ ਨਾ ਚਿਫੋ।
ਹੂੰ। ਹਾਂ, ਚਿਪੋ।
ਆ ਲੱਗਦਾ ਉਹ ਬਾਈ ਰਾਜੂ ਬੱਕਰੀਆਂ ਦਵਾਈ ਕਿਹੜੀ ਮੰਡੀ ਤੇ? ਮੈਂ ਤਾਂ ਮਹਾ ਰੋਜ਼ੇ ਮੰਡੀਆਂ ਤੇ ਹੁੰਦਾ, ਮੈਂ ਤਾਂ ਸਾਰਾ ਕੁਝ ਛੱਡੀ ਬੈਠਾ, ਮੰਡੀਆਂ ਜੋਗਾ ਹੀ ਰਹਿ ਗਿਆ।
ਰੋਜ਼ੇ ਮੰਡੀਆਂ ਦੇ ਹੁੰਦਾ। ਹਾਂ, ਬਣੇ ਉਹ ਮੇਰੀ ਕਿਸਮਤ ਹੈ, ਹਨਾ।
ਕੁਛ ਬਣੇ ਨਾ ਬਣੇ ਦੇਖੀ ਜਾਊ, ਉਹ ਮੇਰੀ ਕਿਸਮਤ ਹੈ। ਹੈਂ, ਚੱਲ ਨਹੀਂ ਬਣੂ, ਭਾਈਚਾਰੇ ਨੂੰ ਤਾਂ ਮਿਲ ਜਾਣੇ ਆ, ਭਾਈਚਾਰਾ ਸਾਂਝ ਆ ਸਾਡੀ, ਹੈ ਜੀ।
ਹਾਂ, ਮਿਲ ਜਾਂਦੇ ਆ। ਹਾਂ, ਸਾਂਝ ਹੈਗੀ ਹੈ। ਹਾਂ, ਪਿਆਰ ਮੁਹੱਬਤ ਵੱਧਦਾ ਹੈਗਾ ਬਈ ਇਹ ਇੱਕ।
ਪਾਲੀਆਂ ਨੂੰ ਮਿਲਦੇ ਆ, ਬੱਕਰੀਆਂ ਦੇ ਦਰਸ਼ਨ ਪੈ ਜਾਂਦੇ ਆ, ਰੋਟੀ ਪਾਣੀ ਲੰਗਰਾਂ 'ਚ ਖਾ ਲੈਂਦੇ ਆ, ਆਪਦਾ ਟਾਈਮ ਲੰਘ ਜਾਂਦਾ।
ਹੂੰ, ਟਾਈਮ ਲੰਘ ਜਾਂਦਾ।
ਹੋਰ ਕਿਹੜਾ ਪੰਡਾਂ ਬੰਨਣੀਆਂ ਨੇ ਆਪਾਂ ਨੇ।
ਹਾਂ, ਉਹਦਾ ਕਹਿਣਾ ਵੀ
ਵੀ ਅਗਲਾ ਕਹਿੰਦਾ ਰਾਜੂ ਮੇਮਨੇ ਦਵਾ ਦੇ, ਮੇਮਨੇ ਤਾਂ ਮੈਂ ਦਵਾ ਦੂੰ, ਪੈਸੇ ਤਾਂ ਤੂੰ ਲਾਉਂਦਾ ਨਹੀਂ।
ਹੂੰ, ਲਾਉਂਦਾ ਨਹੀਂ ਹੈਗਾ।
ਹੁਣ ਆਹ ਬੰਦੇ ਲਈ ਬੱਕਰੀ ਸੂਈ ਹੈ, ਇਹ ਪਸੌੜੀਆਂ ਦਾ ਮੁੰਡਾ ਹੈ, ਆਪਣੇ ਪਸੌੜ ਧੂਰੀ ਦੇ ਵਿੱਚ, ਪੁਰਾਣੇ ਆਜੜੀ ਨੇ ਬਹੁਤ ਮੁੱਦਤਾਂ ਤੋਂ।
ਹੂੰ ਹੂੰ। ਹਾਂ। ਹੂੰ ਹੂੰ
ਇਹਨਾਂ ਦਾ ਨਿਆਮ ਜੇਤੂ ਬੱਕਰਾ ਚੱਲੇ ਨੂੰ ਅੱਜ 30 ਸਾਲ ਹੋ ਗਏ।
ਹੂੰ
ਉਹ ਬੱਕਰਾ ਬੁੜਾ ਹੋ ਕੇ ਮਰ ਗਿਆ, ਉਹਦਾ ਗਾਹਾਂ ਪੁੱਤ ਜੰਮ ਗਿਆ, ਪੁੱਤ ਦਾ ਪੁੱਤ ਗਾਹਾਂ ਜੰਮ ਗਿਆ, ਤੀਸਰੀ ਪੀੜ੍ਹੀ ਚਲਾਤੀ ਬੋਕ ਨੇ।
ਹੂੰ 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 ਹੂੰ
ਅੱਜ ਉਹ ਬਾਪ ਨਾਲੋਂ ਵੀ ਉਹਦਾ ਪੁੱਤ ਟੱਪਿਆ ਖੜਾ, ਉਸ ਬੱਕਰੇ ਦਾ ਗਾਹਾਂ ਉਹਦਾ ਪੋਤਾ ਉਦੋਂ ਟੱਪਿਆ ਖੜਾ।
ਹੂੰ ਹੂੰ
2.5 ਲੱਖ ਦਾ ਇੱਕ ਵੇਚਤਾ, 5 ਦਾ ਇਹਨੇ ਇੱਕ ਵੇਚਤਾ ਬੱਕਰਾ।
ਹੂੰ ਹੂੰ।
ਜੇ ਉਹ ਬਰੀਡ ਹੈ, ਨਸਲ ਹੈ, ਤਾਂ ਵਿਕੀ ਹੈ।
ਬਰੀਡ ਹੈ, ਨਸਲ ਹੈ, ਉਹ ਤੇ ਪੈਸਾ ਲੱਗਦਾ, ਨਸਲ ਤੇ ਪੈਸਾ ਲੱਗਦਾ।
ਹੈਂ, ਪਾਕਿਸਤਾਨ ਵਾਲੇ ਬੰਦੇ ਕਹਿੰਦੇ ਅਸੀਂ ਨਾਗਰਾ ਡੱਬਾ ਇਹ ਕਰਦੇ ਨਹੀਂ ਪਾਸ।
ਹੂੰ, ਇਹ ਤਾਂ ਹੈਗੇ ਆ। ਹੂੰ
ਉੱਥੋਂ ਯੂਨੀਵਰਸਿਟੀ ਨੇ ਲੈਟਰ ਭੇਜਿਆ, ਲੈਟਰ ਲਿਖਣ ਕੇ ਆਇਆ ਪਾਕਿਸਤਾਨ ਚੋਂ ਦੁਬਾਰੇ ਕਾਰ ਫਕੀਰ ਦੇ ਨਾਂ ਤੇ।
ਹੂੰ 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 ਹੂੰ
ਉਹਦਾ ਮੁੰਡਾ ਆ ਬੈਠਾ ਸਕੂਰ ਸਿਕੰਦਰ, ਇੱਕ ਸਿਕੰਦਰ ਸਾਡਾ ਆ ਵੀ ਸਾਡਾ ਭਾਈ ਆ ਵੀ ਬੈਠਾ ਨਿਊਜ਼ੀਲੈਂਡ ਵਾਲੇ ਪੰਮੇ ਦਾ ਭਰਾ ਮੰਨ ਲੈ ਬਸ।
ਹੂੰ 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 ਹੂੰ
ਉਹਦਾ ਪੂਰਾ ਮੂਹਰਲਾ ਸਟਾਰ ਇਹ ਰੱਖਿਆ ਹੈ ਬੱਕਰੀਆਂ ਨੇ ਇਹਨਾਂ ਦੀਆਂ ਆਪਦੀਆਂ ਦੋਹਾਂ ਦੀਆਂ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਇਹਦਾ ਨਾਂ ਤਾਂ ਲੈਂਦੇ ਆ, ਇਹਦਾ ਮਾਲ ਚੰਗਾ।
ਮਾਲ ਚੰਗਾ।
ਉਹ ਬੱਕਰਾ ਪਾਕਿਸਤਾਨ ਨੇ ਦਾ ਪਾਸ ਕਰਤਾ ਵੀ ਅਸਲੀ ਬਰੀਡ ਚ ਹੈ ਨਾਗਰਾ ਡੱਬਾ ਲਾਲ, ਨਾਗਰਾ ਬੀਟਲ, ਬੀਟਲਾਂ ਚ ਕਰਤਾ।
ਹੂੰ, ਠੀਕ ਹੈ। ਹਾਂ, ਨਾਗਰਾ। ਹੂੰ, ਠੀਕ ਹੈ।
ਨਹੀਂ ਆਪਣੇ ਵਾਲੇ ਇੱਥੇ ਤਾਂ ਜੱਜ ਕਹਿੰਦੇ ਸਾਡੇ ਤਾਂ ਮਨਜ਼ੂਰ ਹੀ ਨਹੀਂ।
ਹੂੰ, ਮਨਜ਼ੂਰ ਨਹੀਂ ਹੈਗਾ।
ਹੁਣ ਉਹ ਕਿਉਂ ਨਾਂ ਚੱਲ ਪਿਆ? ਬੱਕਰੇ ਦੀ ਬਰੀਡ ਚੰਗੀ ਹੈ, ਉਹਦੀਆਂ ਧੀਆਂ ਭੈਣਾਂ ਸਾਰੀਆਂ ਹੀ ਚੰਗੀਆਂ ਜੰਮ ਪਈਆਂ।
ਬਰੀਡ ਚੰਗੀ ਹੈ ਹੁਣ। ਠੀਕ ਹੈ, ਚੰਗੀਆਂ ਨੇ,
ਜਾਤ ਜੱਦ ਨੂੰ ਦੁਨੀਆ ਰੋਂਦੀ ਹੈ।
ਜੋ ਦੁਨੀਆ ਰੋਂਦੀ ਹੈ।
ਰਿਸ਼ਤੇ ਕਰਦੇ ਹਾਂ ਆਪਾਂ, ਆਪਾਂ ਰਿਸ਼ਤੇ ਮੁੰਡੇ ਨੂੰ ਦੇਖਾਂਗੇ ਕੋਈ ਭਾਈ ਨਸ਼ਾ ਤਾਂ ਨਹੀਂ, ਬੈਲ ਤਾਂ ਨਹੀਂ, ਇਹਦੇ ਖਾਨਦਾਨ 'ਚ ਕੋਈ ਐਬ ਤਾਂ ਨਹੀਂ, ਕਿਉਂ ਜੀ?
ਹੂੰ ਹੂੰ। ਹਾਂ। ਹੂੰ ਹੂੰ।
ਤੇ ਜਾਤਾਂ ਕਜਾਤਾਂ ਨੂੰ ਦੁਨੀਆ ਮਰਦੀ ਆ ਬਾਈ।
ਇਹ ਤਾਂ ਹੈਗਾ।
ਹੈਂ, ਹੁਣ ਕੁੜੀ ਮੁੰਡਾ ਸਿੱਧੇ ਹੀ ਵਿਆਹ ਕਰਾਏ ਆਉਂਦੇ ਨੇ, ਜਾਤ ਨਹੀਂ ਪੁੱਛਦੇ, ਕਜਾਤ ਨਹੀਂ ਪੁੱਛਦੇ।
ਹੂੰ ਹਾਂ।
ਤੀਏ ਦਿਨ ਤਲਾਕ ਹੋ ਜਾਂਦਾ ਹੈ।
ਹੋ ਜਾਂਦਾ, ਤਾਂ ਹੀ ਤਲਾਕ ਵੱਧ ਗਏ ਹੁਣ।
ਹੈਂ?
ਤਲਾਕ ਵੱਧ ਗਏ ਤਾਂ ਹੀ।
ਉਹੀ ਭੋਗਦੇ ਨੇ।
ਦੁੱਖ ਵੀ ਉਹੀ, ਮੈਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਜਾਣਦਾ।
ਜਿਹੜੀਆਂ ਜਾਂਦੀਆਂ ਨੇ ਉਹ ਜ਼ਿਆਦਾ ਭੋਗਦੀਆਂ ਨੇ।
ਜਾ ਤਾਂ ਰਹਿੰਦੀ ਐ, ਫਿਰ ਪਛਤਾਉਂਦੀ ਐ 6 ਮਹੀਨਿਆਂ ਗਹਿਲੋਂ ਵੀ ਮਾੜਾ ਤੀ ਚੰਗਾ ਤੀ ਉਹੀ ਚੰਗਾ।
ਉਹੀ ਚੰਗਾ।
ਵੀਰ, ਮੈਂ ਇਹ ਕਹਿਣਾ, ਮੋੜ ਕੇ ਬੱਕਰੀਆਂ ਤੇ ਆ ਜਾ।
ਮੁੱਕ, ਹਾਂ।
ਮੈਂ ਇਹ ਕਹਿਣਾ, ਜੇ ਤੁਸੀਂ ਨਵੇਂ ਫਾਰਮਿੰਗਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬੱਕਰੀਆਂ ਵਾਲੇ ਫਾਰਮ ਹੀ ਨਹੀਂ ਮਾੜੇ।
ਮਾੜੇ।
ਉਹਨਾਂ 'ਚ ਜ਼ਿਮੀਂਦਾਰਾਂ 'ਚ ਥੋੜੀ ਜਿਹੀ ਤਾਕਤ ਆ, ਅਸੀਂ ਗਰੀਬ ਆ ਜੀ।
ਗਰੀਬ ਆ, ਹਾਂ।
ਨਸਲ ਬਰੀਡ ਤਾਂ ਸਾਤੋਂ ਹੀ ਲੈ ਕੇ ਜਾਂਦੇ ਨੇ ਪਾਲੀਆਂ ਤੋਂ।
ਹਾਂ, ਮੇਨ ਮੁੱਦਾ, ਮੇਨ ਜੜ ਤਾਂ ਇਹੀ ਹੈ।
ਮੇਨ ਮੁੱਦਾ ਮੁਸਲਮਾਨ ਗੁੱਜਰਾਂ ਦੇ ਮੁੰਡੇ ਬੈਠੇ ਨੇ।
ਜੜ ਤਾਂ ਉਹੀ ਹੈ ਨਾ।
ਪਿੰਡਰਾਂ ਤੋਂ। ਜੜ ਤਾਂ ਇਹਨਾਂ ਤੋਂ ਚੱਲੀ ਹੋਈ ਹੈ।
ਜੜ ਇਹਨਾਂ ਤੋਂ ਚੱਲੀ ਹੋਈ ਹੈ।
ਇਹ ਬਿਹੋੜ ਹੈ ਸਾਡੇ ਗੁੱਜਰ ਮੁਸਲਮਾਨਾਂ ਦੀ ਬੱਕਰੀ ਪਾਲਣ ਧੰਦਾ।
ਧੰਦਾ।
ਤੇ ਹੁਣ ਭਾਈ ਲੈ ਲੀਆਂ, ਮੈਂ ਵੀ ਲੈ ਲੀਆਂ, ਤੈਂ ਵੀ ਲੈ ਲੀਆਂ, ਮੋਢੇ ਧਰ ਲਈ ਡਾਂਗ।
ਹਾਂ।
ਚਾਹ ਦੀ ਪਤੀਲੀ ਕਰ ਲਈ, ਪਿੱਤਲ ਦੀ ਲੈ ਲਈ ਪਤੀਲੀ, ਬਣ ਗਿਆ ਹਰੇਕ ਪਾਲੀ। ਉਹ ਪਾਲੀ ਦੇ ਘਰ ਬਹੁਤ ਦੂਰ ਸੁਣੀਦੇ ਨੇ। ਮਾਂ ਦੇ ਪੁੱਤ ਜੰਮ ਜਾਂਦਾ ਹੈ। ਉਹ ਤਿਆਰ ਕਰਦੀ ਹੈ ਪਾਲ ਕੇ ਬੱਚਾ, ਚੁੱਤੜ ਧੋਂਦੀ ਹੈ, ਟੱਟੀ ਧੋਂਦੀ ਹੈ, ਕੱਪੜੇ ਧੋਂਦੀ ਹੈ, ਨਿੱਕਾ ਜਿਹਾ ਵਿਚਾਰਾ। 20 ਸਾਲ ਦਾ, ਰੰਡੀ ਹੋ ਜਾਂਦੀ ਹੈ, ਬੰਦਾ ਮਰ ਜਾਂਦਾ, ਪੁੱਤ ਨੂੰ ਪਾਲਦੀ ਹੈ, ਮੈਂ ਇਹਦੀ ਕਮਾਈ ਖਾਊਂਗੀ। ਆਸਾਂ ਉਮੀਦਾਂ ਨਾਲ ਵਿਚਾਰੀ ਟਾਈਮ ਕੱਢਦੀ ਹੈ। ਜੇ ਉਹ ਜਨਾਨੀ ਦਾ ਪੁੱਤ ਗੱਭਰੂ ਹੋ ਕੇ ਮਰ ਜੇ, ਕੀ ਕਰਾਂਗੇ? ਕਾਹਦੇ ਜੋਗੀ ਰਹਿ ਗਈ? ਮੈਂ ਇਹ ਗੱਲ ਦਾ ਜਵਾਬ ਮੰਗਦਾ ਤੁਹਾਤੋਂ ਲੋਕੋ। 20 ਸਾਲ ਦੇ ਵਿੱਚ ਪਾਲੀ ਬਣਦਾ ਬੱਕਰੀ ਦਾ। ਅੱਜ ਹਰੇਕ ਹੈ ਪਤੀਲਾ ਝੋਲਾ ਚੱਕ ਕੇ ਬੱਕਰੀਆਂ ਦਾ ਪਾਲੀ ਬਣ ਜਾਂਦਾ। ਦਈਂ ਬਾਬਾ ਖੁੰਡਾ। ਉਹ ਮੈਂ ਪਾਲੀ, ਮੈਂ ਪਾਲੀ, ਹਰੇਕ ਟਾਂਗਾ ਚੱਕ ਕੇ ਆ ਜਾ ਬਈ। ਬੱਕਰੀ ਪਾਲਣ ਦਾ ਹੀ ਨਹੀਂ ਪਤਾ, ਬੱਕਰੀ ਸਵਾਉਣ ਦਾ ਹੀ ਪਤਾ ਨਹੀਂ ਹਰੇਕ ਨੂੰ। ਉਹ ਰਾਜੂ ਨੇ ਬੱਕਰੀ ਦਵਾਈ, ਉਹ ਰਾਜੂ ਨੇ ਤਾਂ ਦਵਾਤੀ ਜੇ ਕੰਧ ਨਾਲ ਬੰਨ੍ਹਤੀ ਭਣੋਈਆ, ਤੂੰ ਆ ਗਿਆ ਪੇਟ ਪੱਟੀ ਬੰਨ੍ਹ ਕੇ ਬੂਟ ਪੱਟੀ।
ਹਾਂ।
ਤਾਂ ਇਹਦੀ ਸਾਂਭ ਨਾ ਕਰੀ, ਸੰਭਾਲ ਨਾ।
ਹਾਂ।
ਗਾਲਾਂ ਰਾਜੂ ਨੂੰ।
ਗਾਲਾਂ ਰਾਜੂ ਨੂੰ।
ਹੈਂ?
ਰਾਜੂ ਨੇ ਦਵਾਤੀ, ਸਾਂਭਣੀ ਤਾਂ ਤੈਂ ਹੈ।
ਖਾਣ ਪੀਣ ਨੂੰ ਮਾਮੋ ਤਗੜੀ, ਨੱਚਣ ਨੂੰ ਹਰਦਾਸਾ।
ਹਾਂ।
ਹੈਂ, ਗਾਲਾਂ ਖਾਣ ਨੂੰ ਰਾਜੂ।
ਹਾਂ, ਗਾਲਾਂ ਖਾਣ ਨੂੰ।
ਦੱਸ ਕਿੱਧਰ ਨੂੰ ਭਾਜੂ?
ਫੇਰ ਕਹਿੰਦੇ ਰਾਜੂ ਕੋਲੇ ਚੱਲੋ।
ਹਾਂ।
ਹੈਂ?
ਤੇ ਗੱਲਾਂ ਵੀਰ ਇਹ ਨੇ, ਬੱਕਰੀਆਂ ਦੀ ਸਾਂਭ ਸੰਭਾਲ ਕਰੋ। ਬੱਕਰੀਆਂ ਚੰਗੇ ਆਜੜੀਆਂ ਤੋਂ ਲਓ, ਚੰਗੀ ਖਾਨਦਾਨੀ ਲਓ। 10 ਲੈਣੀਆਂ ਨੇ, ਪੰਜ ਲੈ ਲਓ, ਚੰਗੀਆਂ ਲੈ ਲਓ। ਪੰਜ ਲੈਣੀਆਂ ਨੇ, ਤਿੰਨ ਲੈ ਲਓ।
ਦੋ ਲੈ ਲਓ।
ਤਿੰਨ ਲੈਣੀਆਂ ਨੇ, ਡੂਢ ਬੱਕਰੀ ਲੈ ਲਓ, ਦੋ ਪੱਠਾਂ ਪਾਲ ਲਓ, ਇੱਕ ਬੱਕਰੀ ਲੈ ਲਓ।
ਬੱਕਰੀ ਲੈ ਲਓ।
ਡੂਢ ਬਣ ਗਈ।
ਹਾਂ।
ਦੋ ਦੇ ਥੱਲੇ ਹੋ ਜਾਣਗੇ ਬੱਚੇ, ਪੰਜ ਬਣ ਗਈਆਂ। ਚੰਗੀ ਬਰੀਡ ਦੀਆਂ ਲਓ, ਪੈਸਾ ਲਾਉਂਦੇ ਪਿਛਾਂਹ ਨਾ ਖਿੱਚੋ।
ਨਾਲੇ ਗੱਲ ਤੂੰ ਐ ਮੁਕਾ ਇਹਨਾਂ ਨੂੰ ਕਿ ਜੇ ਬੱਚੇ ਜਿੰਨੀ ਕੇਅਰ ਭਾਲਦੇ ਨੇ, ਜਿਵੇਂ ਬੱਚੇ ਨੂੰ ਤਿਆਰ ਕਰਦੇ ਆਪਾਂ ਘਰੇ।
ਉਹੀ ਹੈ।
20 ਸਾਲ ਦੇ ਵਿੱਚ ਪਾਲੀ ਬਣਦਾ ਬੱਕਰੀਆਂ ਦਾ, ਚਾਰ ਚਾਰ ਕੇ, ਕੱਢ ਕੱਢ ਕੇ, ਛਿੱਤਰ ਮੁੱਕੀਆਂ ਜੁੱਤੀਆਂ ਖਾ ਕੇ।
ਸਾਰਾ ਕੁਛ।
ਜਾਤ ਪਾਤ ਦਾ ਇਹ ਨਹੀਂ ਕਹਿ ਸਕਦਾ ਵੀ ਸਾਡੇ ਇਹ ਕੰਮ ਨਹੀਂ ਆਈਆਂ ਹੋਈਆਂ, ਇਹ ਪਹਿਲਾਂ ਦੀਆਂ ਆਈਆਂ ਹੋਈਆਂ ਨੇ, ਜਦ ਤੋਂ ਦੁਨੀਆ ਬਣੀ ਹੋਈ ਆ ਉਹਨਾਂ ਦੇ। ਹਰੇਕ ਦੇ ਗੁਰੂਆਂ ਦੇ। ਕਿਸੇ ਦੇ ਚਾਹੇ ਖਾਣ ਦੇ ਕੰਮ ਆਈਆਂ ਨੇ, ਚਾਹੇ ਦੁੱਧ ਦੇ ਕੰਮ ਆਈਆਂ ਨੇ, ਹਰ ਇੱਕ ਬੰਦੇ ਦੇ ਆਈਆਂ ਹੋਈਆਂ ਨੇ ਕੰਮ।
ਉਹ ਗੱਲ ਦਾ ਜਵਾਬ ਮੈਂ ਦਿੰਦਾ, ਬਾਈ ਦੀ ਗੱਲ ਵਿਚਾਲੇ ਹੈ। ਇਹ ਪੀਰਾਂ ਫਕੀਰਾਂ ਨਬੀਆਂ ਦਾ ਮਾਲ ਹੈ, ਨਬੀਆਂ ਦਾ ਚਾਰਿਆ ਹੋਇਆ ਹੈ। ਇਸ ਦੇ ਵਿੱਚ ਬਰਕਤ ਹੈ।
ਬਰਕਤ ਆ।
ਰੋਜ਼ ਛੁਰੀ ਚੱਕ ਕੇ ਬਾੜੇ 'ਚ ਖੜਿਆ ਰਹਿ, ਇਹ ਮੁੱਕਦੀਆਂ ਨਹੀਂ।
ਮੁੱਕਦੀਆਂ ਨਹੀਂ।
ਇਹ ਦਲਾਂ ਦੇ ਦਲ ਲਿਕੜ ਕੇ ਆਉਣਗੇ, ਇਹ ਨਹੀਂ ਮੁੱਕਦੀਆਂ। ਸਾਰਾ ਸੰਸਾਰ ਕਹਦੇ ਅਸੀਂ ਖਾਣੀਆਂ ਨੇ, ਮੁੱਕਦੀਆਂ ਨਹੀਂ। ਇਹ ਐਡਾ ਬਰਕਤ ਦਾ ਮਾਲ ਹੈ, ਨਬੀਆਂ ਪੀਰਾਂ ਦਾ ਮਾਲ ਚਾਰਿਆ ਹੋਇਆ ਹੈ, ਇਹਨਾਂ ਨੂੰ ਬਖਸ਼ ਹੈ, ਇਹ ਮੁੱਕਦੀਆਂ ਨਹੀਂ ਵੀਰੇ। ਤਾਂ ਮੈਂ ਇਹ ਕਹਿਣਾ ਵੀ ਬੱਕਰੀਆਂ ਚੰਗੀਆਂ ਲਓ, ਚੰਗੀਆਂ ਚਾਰੋ, ਜਿਵੇਂ ਅੱਜ ਬਾਈ ਨੇ ਮੇਲਾ ਕਰਾਇਆ ਸਨੀ ਗਿੱਲ ਸਰਦਾਰ ਨੇ।
ਚੰਗੀ ਬਰੀਡ ਲਓ।
ਸਨੀ ਗਿੱਲ ਸਰਦਾਰ ਤਾਂ ਝੰਡੇ ਗੱਡ ਗਿਆ, ਸਾਰੇ ਗੱਡ ਕੇ ਦਿਖਾਓ।
ਸਾਰੇ ਗੱਡ ਕੇ।
ਰੀਸ ਤਾਂ ਹਰ ਕੋਈ ਕਰ ਲਾਂਦਾ, ਉਹ ਰੀਸ ਕਰਨੀ ਬਹੁਤ ਔਖੀ ਹੈ। ਇਹਨਾਂ ਦੀਆਂ ਖਾਦ ਖੁਰਾਕਾਂ ਹੀ ਨਹੀਂ ਮਾੜੇ ਘਰ ਤੋਂ ਤਾਂ ਪੂਰੀਆਂ ਹੁੰਦੀਆਂ।
ਹੁੰਦੀਆਂ ਨਹੀਂ ਹੈਗੀਆਂ।
ਵਿੱਚ ਮੇਰੇ ਬਾਈ ਕਹਿੰਦੇ ਨੇ, ਵੀਡੀਓ ਬਣਾਉਂਦੇ ਨੇ ਵਿੱਚ YouTube ਉੱਪਰ ਵੀ, ਉਹ ਬੱਕਰੀ ਸਾਂਭਣੀ ਕੀ ਔਖੀ ਹੈ। ਉਹ ਬੱਕਰੀ ਤਾਂ ਸਾਂਭਣੀ ਬਹੁਤ ਔਖੀ ਹੈ ਪਤੰਦਰਾ।
ਹਾਂ।
ਬੱਕਰੀ ਨਾਲ ਬੱਕਰੀ ਬਣ।
ਬੱਕਰੀ ਬਣ।
ਲਿਬੜਿਆ ਤਿਬੜਿਆ ਰਹਿ। ਮੈਂ ਜਾਲਿਆਂ 'ਚ ਲਿਬੜਿਆ ਨਾ, ਮੇਮਣੇ ਤਿੰਨ ਤਿੰਨ ਲੈ ਕੇ ਨਾਲ ਗੋਦੀ ਪੈ ਜਾਣਾ ਸਿਆਲ 'ਚ ਰਜਾਈ 'ਚ ਲੈ ਕੇ। ਦੱਸ ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ?
ਆਪਣਾ ਧਨ ਹੈ ਇਹ।
ਆਪਣਾ ਕਿੱਤਾ।
ਜੇ ਤੂੰ ਸੂਗ ਮੰਨੇਗਾ, ਇੱਕ ਦਿਨ ਨਹੀਂ ਚਾਰ ਸਕਦਾ।
ਫੇਰ ਨਹੀਂ ਚਾਰ ਸਕਦਾ।
ਹੈਂ?
ਹੂੰ। ਜਿਹੜਾ ਜਿਹੜਾ ਆਪਣਾ ਕਿੱਤਾ ਉਹਦਾ-
ਕਿਵੇਂ ਚਾਰੇਗਾ ਤੂੰ? ਨਲੀਆਂ ਵੀ ਪੂੰਝਦੇ ਹਾਂ ਅਸੀਂ ਮੇਮਣਿਆਂ ਦੀਆਂ ਵਿਚਾਰਿਆਂ ਦੀਆਂ, ਟੱਟੀ ਵੀ ਸਾਫ਼ ਕਰਦੇ ਹਾਂ ਅਸੀਂ ਮੇਮਣਿਆਂ ਦੀ, ਦਵਾਈ ਬੂਟੀ ਵੀ ਦਿੰਨੇ ਆ। ਤੁਸੀਂ ਪੂਰੀ ਸਾਂਭ ਸੰਭਾਲ ਤਾਂ ਕਰਦੇ ਨਹੀਂ, ਮੇਮਣੇ ਕਹਿੰਦੇ ਬੌਲੇ ਔਲੇ ਜਿਹੇ ਹੋ ਕੇ ਮਰ ਗਏ। ਉਹ ਔਲ ਬੌਲ ਕਿਉਂ ਹੋਣਗੇ? ਉਹਨਾਂ ਨੂੰ ਮਾੜਾ ਜਿਹਾ ਜੰਮਦਿਆਂ ਨੂੰ ਦੁੱਧ ਘੱਟ ਚੁੰਘਾਓ, ਫਿਰ ਉਹਨਾਂ ਨੂੰ ਦਵਾਈ ਚਾਲੂ ਕਰੋ, ਜਿਹੜਾ ਉਹਨਾਂ ਦਾ ਪੇਟਾ ਨਾਲ ਦੀ ਨਾਲ ਹਾਜ਼ਮ ਆਵੇ, ਸਾਫ਼ ਹੋਵੇ ਅੰਦਰੋਂ। ਹੈਂ? ਜਿਉਂ-ਜਿਉਂ ਬੱਚਾ ਫੁੱਲੂਗਾ, ਜਿਉਂ-ਜਿਉਂ ਉਹਨੂੰ ਦੁੱਧ ਵਧਾਉਂਦੇ ਜਾਓ, ਜ਼ਿਆਦੇ ਚੁੰਘਾਉਂਦੇ ਜਾਓ, ਫੇਰ ਹੀ ਬੱਚਾ ਪਲੂ ਚੌਧਰੀ। ਜੇ 1 ਲੱਖ ਤਾਂ ਬੱਚਾ ਦੁੱਧ ਪਿਆ ਕੇ ਧੱਕਤਾ ਵੀ ਅੱਜੇ ਜਵਾਨ ਕਰਦਾ, ਉਹ ਕਿਵੇਂ ਜਵਾਨ ਹੋਊ? ਸਾਡੀਆਂ ਬੁੜੀਆਂ ਮਾਵਾਂ ਦੇ ਜਵਾਕ ਜੰਮਦੇ ਨੇ, ਉਹ ਵੀ ਫੋਹਿਆਂ ਨਾਲ ਦੁੱਧ ਮਾੜਾ ਮਾੜਾ ਬੱਚੇ ਨੂੰ ਪਿਆਉਂਦੀਆਂ ਨੇ। ਜਿਉਂ-ਜਿਉਂ ਹਾਜ਼ਮ ਆਊ, ਉਹ ਥੋੜਾ ਥੋੜਾ ਵੱਧ ਪਿਆਉਣਗੀਆਂ। ਹੈ ਜੀ? ਨਾਲ ਦੀ ਨਾਲ ਹਰੜ ਦੀ ਘੁੱਟੀ ਦਿਓ ਬੱਚੇ ਨੂੰ, ਜਿਵੇਂ ਆਪਾਂ ਨਿਆਣੇ ਬੱਚੇ ਨੂੰ ਦਿੰਦੇ ਆ।
ਨਿਆਣੇ ਬੱਚੇ ਨੂੰ।
ਹਰੜ ਰਗੜ ਕੇ ਉਹਨੂੰ ਘੁੱਟੀ ਦਿਓ, ਜਲਮ ਘੁੱਟੀ ਹੁੰਦੀ ਆ ਉਹ ਹਰੜ ਦੀ। ਹੁਣ ਤਾਂ ਹੋਰ ਜਲਮ ਘੁੱਟੀਆਂ ਬਲੈਤੀ ਚੱਲ ਪਈਆਂ। ਹਾਂ, ਉਹ ਗੁਰਦਾਸ ਮਾਨ ਨੇ ਕਿਹਾ ਸੀ, ਕੀ ਗੁਣ ਦੁਨੀਆ ਦੇ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਚੱਲ ਪਏ ਬਲੈਤੀ ਬਾਣੇ, ਚੱਲੇ ਪਏ। ਅੱਜ ਤੋਂ 40 ਸਾਲ ਪਹਿਲਾਂ ਗਾ ਗਿਆ ਉਹ ਕਵੀ, ਗਾ ਕੇ ਗਿਆ। ਆ ਹੁਣ ਕੀ ਬਣੂ ਦੁਨੀਆ ਦਾ? ਮਰੀ ਜਾਂਦੇ ਨੇ, ਕੱਟੀ ਜਾਂਦੇ ਨੇ, ਵੱਢੀ ਜਾਂਦੇ ਨੇ।
ਬੜੀਆਂ।
ਸਰਕਾਰਾਂ ਨਾਲ ਪੈ ਗਏ ਪੇਚੇ। ਦੱਸ ਕੀ ਕਰਾਂਗੇ ਅਸੀਂ? ਬਾਈ ਤਾਂ ਕਹਿਣਾ ਵੀ ਫਾਰਮ ਖੋਲੋ, ਬੱਕਰੀ ਦੇ ਵਿੱਚ ਬਹੁਤ ਕਮਾਈ ਹੈ। ਸਾਰੇ ਪੰਜਾਬ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਗਰੀਬ ਅਮੀਰ ਨੂੰ, ਇੱਕ ਇੱਕ ਬੱਕਰੀ ਹਰੇਕ ਘਰ ਰੱਖੋ।
ਰੱਖੋ।
ਤੁਹਾਨੂੰ ਸਾਡੇ ਹਾੜੇ ਕੱਢਣ ਦੀ ਲੋੜ ਨਹੀਂ ਡੇਂਗੂ 'ਚ ਜਦ ਬਿਮਾਰ ਹੋ ਜਾਂਦੇ ਹੋ। ਅਸੀਂ ਫਿਰ ਤੁਹਾਡਾ ਲਾਭ ਉਠਾ ਲਾਣੇ ਆ। ਬਾਈ 500 ਰੁਪਏ ਕਿਲੋ ਦੇ ਦੇ, 200। ਮੈਂ ਇਮਾਨਦਾਰੀ ਨਾਲ ਸਾਡਾ ਧਨ ਖੜੇ ਦਾ ਨੇਮ ਕਰਦਾ। ਮੈਂ ਕਿਸੇ ਦਾ ਲਾਭ ਨਹੀਂ ਉਠਾਇਆ। ਕਿਸੇ ਸਾਵੇਂ ਜੱਟ ਜ਼ਿਮੀਂਦਾਰ ਨੂੰ, ਚਾਚੇ ਤਾਏ ਨੂੰ ਦੁੱਧ ਦੀ ਘੁੱਟ ਮੈਂ ਸੀਂਦ ਕਹਿਣਾ ਬੱਚਿਆਂ ਨੂੰ, ਪੈਸੇ ਨਾ ਲਿਓ, ਪਾ ਦਿਓ। ਕਿਉਂ ਅਸੀਂ ਨੇ ਸਾਰਾ ਦਿਨ ਇਹਨਾਂ ਤੋਂ ਕੰਮ ਲੈਣਾ, ਵੱਟਾਂ ਤੇ ਫਿਰਨਾ।
ਕੰਮ ਲੈਣਾ।
ਜੇ ਕੋਈ ਬਾਣੀਆ ਸ਼ਾਹੂਕਾਰ ਸਾਡੇ ਸ਼ਹਿਰ ਦਾ ਆ ਗਿਆ, ਲਾਲਾ ਜੀ 50 ਰੁਪਏ ਦੇ ਜਾਓ ਕਿਲੋ ਦੇ, ਕੋਈ ਗੱਲ ਨਹੀਂ, ਲੈ ਜਾਓ, ਤੁਹਾਡਾ ਜਵਾਕ ਠੀਕ ਹੋਣਾ ਚਾਹੀਦਾ।
ਠੀਕ ਹੋਣਾ।
ਕਿਸੇ ਦੇ ਦੁੱਖ ਦਾ ਫਾਇਦਾ ਨਾ ਉਠਾਓ।
ਉਠਾਓ ਨਾ।
ਪਤਾ ਨਹੀਂ ਰੱਬ ਆਪਣੇ ਕਿਹੜੀਆਂ ਗੱਲਾਂ ਤੇ ਰਾਜੀ ਹੈ।
ਉਹ ਤਾਂ ਭੰਗਾ ਟੋਟਾ।
ਆਪਾਂ ਉਸ ਦੋ ਦਿਨਾਂ ਦੇ ਦੁੱਧ ਦੇ ਪੈਸੇ ਨਾਲ ਕੋਠੀਆਂ ਨਹੀਂ ਪਾ ਸਕਦੇ। ਵੀ ਹੁਣ ਮੇਰਾ ਹੱਥ ਬੰਨ੍ਹ ਕੇ ਬੇਨਤੀ ਆ, ਸਾਰਾ ਪੰਜਾਬ ਇੱਕ ਇੱਕ ਬੱਕਰੀ ਰੱਖੋ, ਚਾਹੇ ਮੇਮਣੀ ਪਾਲੋ, ਚੰਗੀ ਨਸਲ ਦੀ ਪਾਲੋ, ਪੈਸੇ ਸਾਨੂੰ ਫੁੱਲ ਵਟਾਓ।
ਫੁੱਲ ਵਟਾਓ।
ਜੇ ਮੈਂ ਕਹਿਣਾ 10,000 ਦੇ, ਤੂੰ ਕਹਿ ਦੇ ਰਾਜੂ 11,000 ਲੈ, ਚੀਜ਼ ਦੇ ਮੈਨੂੰ ਜਦ ਤੈਂ ਕਹਿਤਾ ਲੈ ਲੈ 7000, 6000, ਮੈਂ ਤਾਂ ਤੈਨੂੰ ਨਾ ਜਮੀ ਔਤੀ ਨਪੁੱਤੀ ਦੀ ਧੀ ਦੇਊਂ ਕੱਢ ਕੇ, ਵੀ ਲੈ ਹੋ ਜਾ ਕਾਮਯਾਬ।
ਚੀਜ਼ ਵਧੀਆ ਦੇ, ਹਾਂ।
ਓਏ ਲੋਕੋ, ਅਸੀਂ ਆਪਦੇ ਆਪ ਫੇਲ ਆ। ਜਦ ਤੈਂ ਮੇਰਾ ਢਿੱਡ ਭਰਤਾ, ਮੈਂ ਤੇਰਾ ਢਿੱਡ ਦੁੱਗਣਾ ਭਰੂੰਗਾ। ਹੁਣ ਆ ਗਈ ਨਿਊਜ਼ੀਲੈਂਡ ਤੇ ਗੱਲ। ਉਰੇ ਆ ਓਏ, ਚੁੱਪ ਹੋ ਗਿਆ, ਖੜਾ ਗਿਆ, ਕਿਉਂ ਮਾੜਾ ਕਿਸੇ ਨਾਲੋਂ। ਇੱਥੇ ਆ। ਆਹ ਸਾਡੇ ਨਿਊਜ਼ੀਲੈਂਡ ਦਾ ਪੰਮੇ ਦਾ ਹੁਨਰ ਜੀ ਮੂਹਰੇ। ਪੂਰਾ ਵਧੀਆ ਮੁੰਡਾ। ਇਸ ਬੰਦੇ ਨੇ ਦਿਲ ਖੋਲ੍ਹ ਕੇ ਬੱਕਰੀਆਂ ਤੇ ਪੈਸੇ ਲਾਏ ਨੇ, ਤਾਂ ਅੱਜ ਦੁਨੀਆ ਦੇ ਵਿੱਚ ਤਿੰਨ ਨਿਆਮ ਕਮਾਏ ਨੇ। ਕਹਿੰਦਾ, ਮੈਂ ਨਹੀਂ ਕਹਿੰਦਾ, ਇਹ ਕਹਿੰਦਾ। ਦੋ ਬੱਕਰੀ ਨੇ ਅੱਡ ਬੁੱਧੂ ਮਰੇਲੇ ਵਾਲੇ ਤੋਂ ਲਈ ਤੀ ਬੱਕਰੀ, 1,70,000 ਦੀ ਮੈਂ ਹੀ ਦਵਾਈ ਤੀ ਅਸਲੀ। ਦੋ ਨਿਆਮ ਉਹ ਚੱਕ ਗਈ। ਇੱਕ ਨਿਆਮ ਚੱਕ ਗਈ, ਪੱਠ 70,000 ਦੀ ਦਵਾਈ ਤੀ ਮੈਨੇ, ਉਹ ਲਵਾਣੇ ਲਵੋਂ ਨਰੰਗੇ ਤੋਂ, ਚਾਦਰਿਆਂ ਤੋਂ, ਮੱਟੀ ਬੁੜੇ ਤੋਂ। ਇਹ ਬੰਦੇ ਨੂੰ ਪੁੱਛੋ ਵੀ ਜੇ ਚੰਗੇ ਪੈਸੇ ਦਿਲ ਖੋਲ੍ਹ ਕੇ ਲਾਏ ਨੇ, ਤਾਂ ਅੱਜ ਇਹ ਨਿਆਮ ਜਿੱਤਦਾ ਫਿਰਦਾ ਬੰਦਾ, ਨਿਆਮ ਜੇਤੂ ਹੈ।
ਚੰਗੇ ਲਾਏ ਨੇ ਜੀ, ਫੇਰ ਹੀ ਜਿੱਤਣਾ।
ਹਾਂ, ਫੇਰ ਹੀ।
2,10,000 ਦੀ ਬੱਕਰੀ ਇਹ ਬਾਈ ਨੇ ਖਰੀਦੀ ਹੈ। ਨਿਊਜ਼ੀਲੈਂਡ ਵਾਲੇ ਪੰਮੇ ਨੇ ਲੈ ਕੇ ਦਿੱਤੀ ਇਹਨੂੰ ਬਾਈ ਨੂੰ, ਇਹਨਾਂ ਦਾ ਇਕੱਠਾ ਕਾਰੋਬਾਰ ਹੈ।
ਕਾਰੋਬਾਰ।
ਉਹਦਾ ਇਹਦਾ ਸਿੰਜਾ ਕੰਮ ਹੈ, ਚਾਰਦੇ ਨੇ ਇਹ ਵਿਚਾਰੇ, ਰੱਖਦੇ ਨੇ, ਦੋਏ ਭਰਾ ਨੇ। ਚਲੋ ਬਣੀ ਹੋਈ ਹੈ, ਕਿਸੇ ਦੀ ਬਣੀ ਰਹੇ, ਗੱਲ ਚੰਗੀ ਹੈ। ਤੇ ਬਾਈ ਚੰਗੀਆਂ ਤੇ ਤਾਂ ਚੰਗੇ ਪੈਸੇ ਲੱਗਣਗੇ।
ਪੈਸੇ ਲਾ ਕੇ ਗੱਲ ਬਣਦੀ ਆ।
ਹੈਂ, ਅੱਜ ਇਹਦੀਆਂ ਬੱਕਰੀਆਂ ਨੂੰ ਹਰੇਕ ਬੰਦਾ ਮੰਨਦਾ ਹੈ ਵੀ ਬਹੁਤ ਵਧੀਆ ਬੱਕਰੀਆਂ ਨੇ। ਸਿਕੰਦਰ ਸਕੂਲ ਲਵੇ, ਪੰਜ ਗਰਈਆਂ ਮੁੰਡੇ ਦਾ ਪਿੰਡ ਹੈ। ਪਹਿਲਾਂ ਇਹਦੇ ਲਈ ਨਿਆਮ ਜੇਤੂ ਬੱਕਰਾ ਤੀ, ਬੜੇ ਨਿਆਮ ਜਿੱਤੇ ਨੇ। ਉਸ ਬੰਦੇ ਨੇ ਸਿਕੰਦਰ ਨੂੰ ਦੁਨੀਆ ਦੇ ਵਿੱਚ ਜਾਣਨ ਲਾਤਾ। ਨਹੀਂ ਇਸ ਸਿਕੰਦਰ ਨੂੰ ਕੋਈ ਨਹੀਂ ਜਾਣਦਾ ਸੀ। ਇਹ ਇੱਥੇ ਹੀ ਝਾੜਾਂ 'ਚ ਲੁਕਿਆ ਰਿਹਾ ਸਾਰੀ ਉਮਰ, ਨਾਲਿਆਂ ਤੇ, ਖਾਲਿਆਂ ਤੇ ਜਾਂ ਪੰਜ ਗਰਾਈਆਂ 'ਚ ਲੁਕ ਜਿਆ ਕਰੇ। ਉੱਥੇ ਇੱਕ ਗਰਾਊਂਡ ਜਿਹਾ ਬਣਿਆ ਹੋਇਆ ਮੰਡੀ ਲਵੇ, ਉਹ ਫੁੱਟਿਆ ਜਿਹਾ, ਮੀਂਹ ਕਣੀ 'ਚ ਉੱਥੇ ਵੜ ਜਿਆ ਕਰੇ। ਹੁਣ ਵੀ ਉਹਦੀ ਛੱਤ ਦੇ ਥੱਲੇ ਬਿਠਾਉਂਦਾ ਬੱਕਰੀਆਂ। ਤੇ ਮੈਂ ਇੰਨੀ ਗੱਲ ਕਹਿੰਦਾ ਹਾਂ, ਖਿਮਾ ਦਾ ਜਾਚਕ ਆਂ। ਧੰਨਵਾਦ ਜੀ ਸਾਡੇ ਯੂਟਿਊਬ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਕਿ ਵੀਡੀਓ ਰਾਹੀਂ ਸਾਡਾ ਬੱਕਰੀ ਪਾਲਣ ਧੰਦਾ ਅੱਜ ਦੁਨੀਆ ਦੇ ਵਿੱਚ ਪਹੁੰਚਾਤਾ ਤੇ ਰੱਖ ਕੇ ਦਿਖਾਤਾ। ਝੋਟੇ ਮੱਝਾਂ ਦੀਆਂ, ਬੱਕਰੀਆਂ, ਬੋਕਾਂ ਦੀਆਂ ਨਮਾਇਸ਼ਾਂ ਲਵਾਤੀਆਂ।
ਨਮਾਇਸ਼ਾਂ ਲਵਾਤੀਆਂ।
ਹੈਂ, ਯੂਟਿਊਬ ਪਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ, ਚੈਨਲ ਵਾਲਿਆਂ ਦਾ।
ਇੱਕ ਬਾਈ ਨੰਬਰ ਨੰਬਰ ਬੋਲ ਦੇ ਆਪਦਾ।
ਮੇਰਾ?
ਹਾਂ।
ਮੇਰਾ ਨੰਬਰ 98764 ਹੈ, 92467। 98764, 92467। ਤੇ ਤੇਰੇ ਚੈਨਲ ਦਾ ਕੀ ਨਾਮ ਹੈ?
RGK।
RGK। ਇਹਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਚੈਨਲ ਨੂੰ ਸ਼ੇਅਰ ਕਰੋ, ਵੀਡੀਓ ਵੱਧ ਤੋਂ ਵੱਧ ਦੇਖੋ। ਤੇ ਜਿਹੜਾ ਮੇਰਾ ਚੈਨਲ ਹੈ, ਉਹ ਰਾਜੂ ਗੋਟ ਫਾਰਮ ਦਿੜਬਾ ਪੰਜਾਬ।
ਮੇਰਾ ਵੀ ਮੁੰਡਾ ਬਣਾਉਂਦਾ, ਮੈਂ ਇੱਥੇ ਭਕਾਈ ਭਕੂਈ ਕੁੱਟ ਕੇ ਵਗ ਜਾਣਾ, ਇੱਕ ਅੱਧੀ ਮੈਂ ਬਣਾ ਲੈਣਾ। ਮੈਂ ਚੱਲ ਆਪਾਂ ਵੀ ਬਣਾ ਲਿਆ ਕਰਾਂਗੇ।
ਨਾ ਨਾ, ਵਧੀਆ।
ਵੀ ਮੇਰੇ ਚੈਨਲ ਨੂੰ ਵੀ ਬਾਈ ਸਬਸਕ੍ਰਾਈਬ ਜ਼ਰੂਰ ਕਰੋ।
ਹਾਂ।
ਮੈਨੂੰ ਕਹਿਣਾ ਨਹੀਂ ਆਉਂਦਾ।
ਹਾਂ।
ਹਾਂ, ਮੈਂ ਤਾਂ ਬੌਲਾ ਜਿਹਾ ਬੰਦਾ। ਹਾਂ ਜੀ। ਉਹ ਚੱਲ ਮੈਂ ਤਾਂ ਲੱਗੇ ਰਹੂੰ ਸਾਰੇ ਦਿਨ, ਇਹਨਾਂ ਦੀ ਵੀਡੀਓ ਬੜੀ ਹੋ ਜੂ, ਚੱਲਣੀ ਨਹੀਂ।
ਹਾਂ।
ਮੈਂ ਤਾਂ ਸਾਰਾ ਦਿਨ ਲੱਗਿਆ ਰਹੂੰ। ਮੇਰਾ ਕਿਹੜਾ ਬੋਲ ਬੈਠਣਾ, ਮੇਰਾ ਤਾਂ ਕੰਠ ਬਣਿਆ ਹੋਇਆ।
ਰਾਜੂ goat farm.
ਹਾਂ, ਦਿੜਬਾ ਪੰਜਾਬ।
Raju goat farm Dirba Punjab channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਰਾਜੂ ਦੀਆਂ ਗੱਲਾਂ ਵਧੀਆ ਲੱਗੀਆਂ ਭਰਾਵੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ। ਤੇ ਬਾਈ ਆਪਣੇ ਹਰੇਕ ਮੰਡੀ ਤੇ ਮਿਲਦਾ ਹੈ। ਰਾਜੂ ਬਹੁਤ ਨਾਈਸ ਬੰਦਾ, ਦਿਲ ਦਾ ਬਹੁਤ ਚੰਗਾ ਬੰਦਾ ਹੈਗਾ। ਤੇ ਆਪਾਂ ਨੂੰ ਬਾਈ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਬੱਕਰੀਆਂ ਦੇ ਕਿੱਤੇ ਬਾਰੇ। ਇਹ ਕਿੱਤਾ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ। ਜੇ ਆਪਾਂ ਇਹਨੂੰ ਚੰਗੀ ਬਰੀਡ ਤੇ ਚੰਗੀ ਸਾਂਭ ਸੰਭਾਲ ਕਰਾਂਗੇ ਤਾਂ ਇਹ ਬਹੁਤ ਵਧੀਆ ਕਿੱਤਾ ਹੈਗਾ ਭਰਾਵੋ। ਤੇ ਆਪਾਂ ਤਾਂ ਕਹਿੰਦੇ ਆ ਵੀ ਇਹ ਕਿੱਤਾ ਵਧੇ ਫੁੱਲੇ ਅੱਗੇ, ਇਹਨਾਂ ਬਾਰੇ ਪਾਰਟੀਸਪੇਟ ਵਿੱਚ ਨੌਜਵਾਨੀ ਅੱਗੇ ਵਧੂਗੀ, ਨਸ਼ੇ ਪੱਤੇ ਤੋਂ ਦੂਰ ਹੋਊਗੀ ਜੇ ਕਿੱਤੇ ਪ੍ਰਫੁੱਲਤ ਹੋਣਗੇ। ਤੇ ਚੈਨਲ RGK TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਧੰਨਵਾਦ ਰਾਜੂ
ਜੇ ਬਾਈ ਮਾੜਾ ਜਿਹਾ ਨਾ ਇਹ ਬ੍ਰੇਕ ਲਾਉਂਦਾ ਨਾ ਸੁਹਾਗੇ ਚੋਂ, ਇਹ ਬੱਕਰੀਆਂ ਚਲੀਆਂ ਜਾਂਦੀਆਂ। ਸਨੀ ਗਿੱਲ ਦਾ ਮੈਂ ਧੰਨਵਾਦ ਕਰਦਾ, ਜਿਹਨੇ ਸਾਡੇ ਪੰਜਾਬ ਨੂੰ ਬੱਕਰੀ ਰੱਖਣ ਸਿਖਾਤਾ। ਅਸੀਂ ਆਜੜੀ ਵੀ ਸਿਆਣੇ ਬਣਾਤੇ। ਅਗਲਾ ਕਹਿੰਦਾ, ਇਹਨੂੰ ਐ ਕਿਹਾ ਕਰਦੇ ਲੋਕ, ਓਏ ਬੌਲਾ ਜੱਟ ਆ ਯਾਰ, ਇਹ 40,000 ਦੀ ਬੱਕਰੀ ਖਰੀਦ ਲਈ, ਉਹ ਲੱਖ ਦੀ ਖਰੀਦ ਲਈ, ਇਹ ਕੀ ਕਰੂਗਾ ਬੌਲਾ ਜੱਟ? ਅੱਜ ਨਤੀਜਾ ਨਿਕਲਦਾ ਹੈ ਗਰਾਊਂਡ ਦੇ ਵਿੱਚ। ਅੱਜ ਪਤਾ ਲੱਗਦਾ ਵੀ ਸਨੀ ਗਿੱਲ ਸਰਦਾਰ ਨੇ ਕੀ ਨਾਮ ਕਮਾਇਆ। ਅੱਜ ਨਾਮ ਕਮਾਏ ਹੋਏ ਦਾ ਪਤਾ ਲੱਗਦਾ ਹੈ। ਸਾਡੇ ਇਹੋ ਜਿਹੇ ਸਰਦਾਰ ਦੇਖਣ ਆਉਂਦੇ ਨੇ ਨਮਾਇਸ਼ਾਂ। ਮੈਂ ਤਾਂ ਧੰਨਵਾਦ ਕਰਦਾ ਸਾਡੇ ਸਨੀ ਗਿੱਲ ਸਰਦਾਰ ਦਾ।
ਦੁਬਾਰੇ ਹੋਣ ਲਾਤਾ।
ਉਹ ਲੋਕ ਬੌਲਾ ਕਹਿੰਦੇ ਨੇ ਵੀ ਇਹ ਤਾਂ ਪੈਸੇ ਊਈਂ ਲਾਈ ਜਾਂਦਾ। ਉਹ ਪੈਸੇ ਲਾਏ ਦਾ, ਜੇ ਬੱਕਰੀ ਦੇ 10-10 ਲੱਖ ਵੀ ਮੈਂ ਲਵਾਤਾ ਤਾਂ ਨਹੀਂ ਬੱਕਰੀ ਦੇ ਰਿਹਾ। ਹੈਂ ਜੀ? ਦੰਦਾ ਬਈ ਤੜਕੀ ਮੱਟੀ ਗਿਆ, 10 ਲੱਖ ਦੀ ਵਿਕਿਆ ਦਿਆਂ। ਕਹਿੰਦਾ ਮੈਂ ਬੱਕਰੀ ਨਹੀਂ ਵੇਚਦਾ, ਨਿੱਕਾ ਕਹਿੰਦਾ, ਮੇਰੀ ਸ਼ੌਂਕ ਨੂੰ ਰੱਖੀ ਹੋਈ ਹੈ। ਮੈਂ ਕਿਹਾ 10 ਲੱਖ ਦੀ ਅੱਜ ਆ ਸ਼ੇਰ ਨੂੰ ਦਵਾਉਣਾ। ਸ਼ੇਰ ਨੇ ਜਦੇ ਬਾਂਹ ਐ ਖੜੀ ਕਰਤੀ, ਕਹਿੰਦਾ ਮੈਂ ਬੱਕਰੀ ਲੈਣ ਨੂੰ ਤਿਆਰ ਹਾਂ। ਅਗਲਾ ਹੀ ਨਹੀਂ ਮੰਨਿਆ ਜਦ, ਹੁਣ ਇਹ ਕੀ ਕਰੇ ਵਿਚਾਰਾ? ਵੀ ਬਾਈ ਸਨੀ ਗਿੱਲ ਜੀ ਸਰਦਾਰ ਜੀ ਦੀ ਮਿਹਨਤ ਬਹੁਤ ਤਕੜੀ ਹੈ। ਮੈਂ ਉਸ ਬਾਈ ਦੀ ਮਿਹਨਤ ਨੂੰ ਮੰਨਦਾ। ਉਸ ਮਿਹਨਤ ਨੇ ਅਸੀਂ ਵੀ ਸਿਆਣੇ ਕਰਤੇ, ਸਾਨੂੰ ਵੀ ਬੱਕਰੀਆਂ ਪੱਠਾਂ ਅਸੀਂ ਰੋਕ ਕੇ ਰੱਖਣ ਲੱਗ ਗਏ, ਵਧੀਆ ਬਰੀਡ ਦੇ ਬੱਕਰੇ ਛੱਡਣ ਲੱਗ ਗਏ। ਇਹ ਆਉਂਦੇ ਸਮੇਂ ਨੂੰ ਤੁਸੀਂ ਇਹ ਦੇਖ ਲਿਓ, 2 ਸਾਲ ਨੂੰ ਬਣਨਾ ਕੀ ਹੈ। ਪਾਲੀ ਤਾਂ ਸਾਡੇ ਹਟ ਗਏ ਪੱਠਾਂ ਵੇਚਣੋਂ, ਬੱਕਰੀਆਂ ਵੀ ਨਹੀਂ ਜਿਸ ਤਰ੍ਹਾਂ ਚੰਗੀਆਂ ਵੇਚਦੇ। ਇਹ ਤਾਂ ਨਵੇਂ ਸੁਆਦੂ ਨੇ ਜਿਹੜੇ ਇੱਥੋਂ ਲੈ ਲਈ, ਉੱਥੇ ਵੇਚਤੀ, ਇੱਥੋਂ ਲੈ ਲਈ, ਪੜਪੇਚਾ ਕਰਦੇ ਨੇ। ਤੈਂ ਮੈਨੂੰ ਦਿੱਤੀ, ਮੈਂ ਤੈਨੂੰ ਦਿੱਤੀ, ਪੜਪੇਚਾ ਹੋ ਗਿਆ ਬਾਗੜੀ ਵਾਲੇ ਬਲਦ ਚੋਂ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡਾ YouTube channel ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਸਾਡੀ ਆ ਕੇ ਸਾਰੀ ਦੁਨੀਆ 'ਚ ਗੱਲ ਪਹੁੰਚਾ ਦਿੰਦੇ ਨੇ।
ਠੀਕ ਹੈ।